ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਕਰਮਚਾਰੀ ਆਰਾਮ ਨਾਲ ਉੱਥੇ ਬੈਠੇ ਹੋਏ ਨਜ਼ਰ ਆ ਰਹੇ ਨੇ। ਹਿਮਾਚਲ ਤੋਂ ਪੰਜਾਬ ਚ ਐਂਟਰ ਕੀਤੇ ਹੋ, ਕੋਈ ਰਸਤੇ ਚੈਕਿੰਗ ਹੋ ਰਹੀ ਕਿਸੇ ਤਰੀਕੇ ਦੀ?
ਨਹੀਂ ਜੀ ਸਰ।
12 ਘੰਟੇ ਡਿਊਟੀ ਹੁੰਦੀ, 12 ਘੰਟੇ ਕਦੀ ਵੀ ਲਗਾਤਾਰ ਚੈਕਿੰਗ ਨਹੀਂ ਹੁੰਦੀ, ਠੀਕ ਆ? 12 ਘੰਟੇ ਅਗਰ ਅਸੀਂ ਗੱਡੀਆਂ ਸਾਰੀਆਂ ਰੋਕਾਂਗੇ, ਇੱਥੇ ਜਾਮ ਲੱਗੂਗਾ।
ਪੰਜਾਬ ਦੇ ਬਾਰਡਰ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਸੰਦਿਗਧ ਦੇਖੇ ਜਾਣ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਹਾਈ ਅਲਰਟ ਕੀਤਾ ਗਿਆ ਹੈ ਔਰ ਬਹੁਤ ਸਾਰੇ ਐਸੇ ਇਲਾਕੇ ਨੇ। ਅੱਜ ਦੀ Daily Post Punjab Haryana Himachal ਦੀ ਇਸ ਖਾਸ ਰਿਪੋਰਟ 'ਚ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲੇ ਇਹ ਤਸਵੀਰ ਤੁਸੀਂ ਦੇਖ ਲਓ, ਇਹ ਪਠਾਨਕੋਟ ਹਿਮਾਚਲ ਦੇ ਨਾਲ ਲੱਗਦੀ ਸਰਹੱਦ ਦੀ ਤਸਵੀਰ ਹੈ ਔਰ ਸਭ ਤੋਂ ਪਹਿਲੇ ਇਸ ਤਸਵੀਰ 'ਚ ਤੁਹਾਨੂੰ ਦਿਖਾਵਾਂਗੇ, ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਕਰਮਚਾਰੀ ਆਰਾਮ ਨਾਲ ਉੱਥੇ ਬੈਠੇ ਹੋਏ ਨਜ਼ਰ ਆ ਰਹੇ ਨੇ। ਫਿਲਹਾਲ ਜਿਹੜੇ ਵਾਹਨ ਆ ਜਾ ਰਹੇ ਨੇ, ਉਹਨਾਂ ਦੀ ਚੈਕਿੰਗ ਨਹੀਂ ਕੀਤੀ ਜਾ ਰਹੀ ਔਰ ਬੜੀ ਆਰਾਮ ਦੇ ਨਾਲ ਜਿਹੜੇ ਵਾਹਨ ਇੱਥੋਂ ਆ ਰਹੇ ਨੇ ਔਰ ਕੋਈ ਵੀ ਕਿਸੇ ਤਰੀਕੇ ਦੀ ਚੈਕਿੰਗ ਹੈ ਉਹ ਨਹੀਂ ਕੀਤੀ ਜਾ ਰਹੀ। ਸੋ ਕੁਝ ਲੋਕ ਇੱਥੋਂ ਜਿਹੜੇ ਦਾਖਲ ਹੋ ਰਹੇ ਨੇ ਹਿਮਾਚਲ ਤੋਂ ਪੰਜਾਬ ਦੀ ਤਰਫ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਮੁਹੰਮਦ ਸ਼ਰੀਫ।
ਤੇ ਕਿੱਥੋਂ ਆ ਰਹੇ ਹੋ ਤੁਸੀਂ?
ਬਸ ਇਹ ਲਾਗੋ ਜਸੂਰ ਤੋਂ।
ਜਸੂਰ ਤੋਂ ਆ ਰਹੇ ਹੋ ਤੁਸੀਂ। ਜਿਸ ਹਿਮਾਚਲ ਤੋਂ ਪੰਜਾਬ ਚ ਐਂਟਰ ਕੀਤੇ ਹੋ, ਕੋਈ ਰਸਤੇ ਚੈਕਿੰਗ ਹੋ ਰਹੀ ਕਿਸੇ ਤਰੀਕੇ ਦੀ?
ਨਹੀਂ ਜੀ ਸਰ।
ਕੋਈ ਚੈਕਿੰਗ ਨਹੀਂ ਹੋ ਰਹੀ?
ਹਿਮਾਚਲ ਨਹੀਂ ਵੀ ਐਸੇ ਹੋ ਰਹੀ ਸੀ, ਪੰਜਾਬ ਵਿੱਚ।
ਹੋ ਰਹੇ ਸੀਗੇ। ਸੋ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਆ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਸ ਤਰੀਕੇ ਦੇ। ਭਾਜੀ, ਕੀ ਨਾਮ ਹੈ ਆਪਣਾ?
ਰਵੀ ਕੁਮਾਰ ਜੀ।
ਰਵੀ ਜੀ, ਕਿੱਥੋਂ ਆ ਰਹੇ ਹੋ ਤੁਸੀਂ?
ਮੈਂ ਜਸੂਰ ਤੋਂ ਆ ਰਿਹਾ ਸਰ।
ਜਸੂਰ ਤੋਂ ਆ ਰਹੇ ਹੋ। ਜਸੂਰ ਹਿਮਾਚਲ ਤੋਂ ਤੁਸੀਂ ਪੰਜਾਬ ਚ ਐਂਟਰ ਕਰ ਰਹੇ ਹੋ, ਕੀ ਕੋਈ ਚੈਕਿੰਗ ਹੋ ਰਹੀ ਹੈ ਇੱਥੇ?
ਨਹੀਂ ਸਰ।
ਚੈਕਿੰਗ ਨਹੀਂ ਹੋ ਰਹੀ ਹੈ?
ਇੱਲੇ ਤੇ ਨਹੀਂ ਹੋ ਰਹੀ।
ਸੋ ਜਿਸ ਤਰੀਕੇ ਦਾ ਹਾਈਲਾਈਟ ਕੀਤਾ ਗਿਆ, ਤੁਹਾਨੂੰ ਲੱਗਦਾ ਹੈ ਕਿ ਕੋਈ ਸੁਰੱਖਿਆ ਪ੍ਰਬੰਧਾਂ ਦੀ ਕਿਸੇ ਤਰੀਕੇ ਦੀ ਚੂਕ ਹੈ?
ਦੇਖੋ, ਇਸ ਤਰ੍ਹਾਂ ਤੁਹਾਨੂੰ ਵੀ ਲੱਭਿਆ ਨਹੀਂ।
ਸੋ ਇਹ ਦੇਖੋ ਕਿ ਹੱਲੇ ਤੱਕ ਵੀ ਪੰਜਾਬ ਪੁਲਿਸ ਦੇ ਕਰਮਚਾਰੀ ਇੱਥੇ ਬੈਠੇ ਹੋਏ ਨਜ਼ਰ ਆ ਰਹੇ ਨੇ। ਕਿਸੇ ਪ੍ਰਕਾਰ ਦੀ ਕੋਈ ਵੀ ਜਿਹੜੇ ਸੁਰੱਖਿਆ ਦੇ ਜਾਂਚ ਦੇ ਹੇਤੂ ਕੋਈ ਵੀ ਜੇ ਗੱਲ ਹੋਵੇ ਤਾਂ ਕੈਮਰਾ ਦੇਖ ਕੇ ਭਾਵੇਂ ਇਹ ਲੋਕ ਉੱਠ ਜਾਣਗੇ, ਪਰ ਹੈਰਾਨੀ ਦੀ ਗੱਲ ਹੈ ਕਿ ਹਿਮਾਚਲ ਦੀ ਤਰਫ ਤੋਂ ਜਦੋਂ ਪੰਜਾਬ 'ਚ ਕੋਈ ਲੋਕ ਐਂਟਰ ਕਰ ਰਹੇ ਨੇ, ਕਿਸੇ ਤਰੀਕੇ ਦੀ ਕੋਈ ਜਿਹੜੀ ਇੱਥੇ ਚੈਕਿੰਗ ਦੀ ਵਿਵਸਥਾ ਨਹੀਂ ਹੈ। ਭਾਜੀ, ਕੀ ਨਾਮ ਹੈ ਆਪਣਾ?
ਬਲਵੰਤ ਸਿੰਘ।
ਸੋ ਕਿੱਥੋਂ ਆ ਰਹੇ ਹੋ ਤੁਸੀਂ?
ਕੰਡਵਾਲ ਤੋਂ।
ਕੰਡਵਾਲ ਤੋਂ, ਹਿਮਾਚਲ ਤੋਂ ਆ ਰਹੇ ਹੋ ਤੁਸੀਂ?
ਹਾਂਜੀ ਹਾਂਜੀ ਸਰ।
ਸੋ ਰਸਤੇ 'ਚ ਕੋਈ ਚੈਕਿੰਗ ਕਿਸੇ ਤਰੀਕੇ ਦੀ ਕੋਈ ਹੋ ਰਹੀ ਹੈ?
ਸਰ, ਕੰਡਵਾਲ ਬੈਰੀਅਰ ਤੇ ਹੈਗੀ ਚੈਕਿੰਗ।
ਨਹੀਂ, ਪੰਜਾਬ 'ਚ ਜਦੋਂ ਤੁਸੀਂ ਐਂਟਰ ਕੀਤੇ ਹੋ?
ਕੋਈ ਚੈਕਿੰਗ ਨਹੀਂ, ਰਾਤ ਨੂੰ ਹੁੰਦੀ ਹੈਗੀ।
ਰਾਤ ਨੂੰ, ਮਤਲਬ ਦਿਨ ਟਾਈਮ ਕੋਈ ਚੈਕਿੰਗ ਨਹੀਂ ਹੈ।
ਦਿਨ ਟਾਈਮ।
ਤੁਸੀਂ ਵੀ ਇਹਨਾਂ ਦੇ ਨਾਲ ਹੀ ਆ ਰਹੇ ਹੋ ਨਾ?
ਹਾਂਜੀ।
ਤੇ ਕੋਈ ਚੈਕਿੰਗ ਵਿਵਸਥਾ ਜਾਂ ਕਿਸੇ ਤਰੀਕੇ ਦੀ ਕੋਈ ਇੱਥੇ?
ਆਈ ਰਾਤ ਨੂੰ ਆ ਚੈਕਿੰਗ, ਰਾਤ ਨੂੰ ਆ।
ਰਾਤ ਨੂੰ, ਮਤਲਬ ਇਸ ਸਮੇਂ ਜਿਹੜੀ ਕੋਈ ਚੈਕਿੰਗ ਨਹੀਂ ਹੈ?
ਇਸ ਟਾਈਮ।
ਸੋ ਜਿਸ ਤਰੀਕੇ ਨਾਲ ਲਗਾਤਾਰ ਸੰਦਿਗਧ ਦੇਖੇ ਗਏ ਨੇ, ਪਿਛਲੀ ਵਾਰ ਪਠਾਨਕੋਟ ਏਅਰ ਬੇਸ ਤੇ ਹਮਲਾ ਹੋਇਆ ਸੀ, ਉਸ ਤੋਂ ਪਹਿਲਾਂ ਦੀਨਾਨਗਰ 'ਚ ਹਮਲਾ ਹੋਇਆ ਸੀ, ਤੁਹਾਨੂੰ ਲੱਗਦਾ ਸੁਰੱਖਿਆ ਪ੍ਰਬੰਧਾਂ 'ਚ ਕਿਤੇ ਚੂਕ ਹੈਗੀ ਹੈ?
ਨਹੀਂ ਸਰ।
ਚੂਕ ਹੈ ਕਿਤੇ ਨਾ ਕਿਤੇ ਜਿਹੜੀ ਚੈਕਿੰਗ ਨਹੀਂ ਹੋ ਰਹੀ?
ਹਾਂਜੀ ਜੀ ਸਰ, ਚੂਕ ਹੈਗਾ ਹੈ। ਹਾਂਜੀ।
ਸੋ ਇਹ ਉਹ ਲੋਕ ਨੇ ਜਿਹੜੇ ਹਿਮਾਚਲ ਤੋਂ ਪੰਜਾਬ ਦਾ ਰੁਖ ਕਰ ਰਹੇ ਨੇ, ਪਰ ਹੈਰਾਨੀ ਦੀ ਗੱਲ ਹੈ, ਵਾਹਨ ਤੁਸੀਂ ਦੇਖ ਸਕਦੇ ਹੋ ਬੜੇ ਆਰਾਮ ਦੇ ਨਾਲ ਆ ਜਾ ਰਹੇ ਨੇ, ਪਰ ਕਿਸੇ ਵੀ ਤਰੀਕੇ ਦੀ ਕੋਈ ਵੀ ਜਿਹੜੀ ਚੈਕਿੰਗ ਦੀ ਵਿਵਸਥਾ ਹੈ ਉਹ ਜਿਹੜੀ ਹੈ ਉਹ ਨਹੀਂ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਅਗਰ ਹਿਮਾਚਲ ਤੋਂ ਇਹ ਵਾਹਨ ਪੰਜਾਬ ਦੇ ਵਿੱਚ ਐਂਟਰ ਕਰ ਰਹੇ ਨੇ, ਜਿਸ ਤਰੀਕੇ ਦੇ ਨਾਲ ਪਠਾਨਕੋਟ ਜਿਹੜਾ ਸੈਂਟਰ ਪੁਆਇੰਟ ਹੈ, ਹਿਮਾਚਲ ਔਰ ਦੀ ਗੱਲ ਕਰਦੇ ਹਾਂ ਤਾਂ ਜੰਮੂ ਕਸ਼ਮੀਰ ਦੀ ਗੱਲ ਕਰਦੇ ਹਾਂ ਤਾਂ ਕਿਸੇ ਵੀ ਤਰੀਕੇ ਦੀ ਕੋਈ ਚੈਕਿੰਗ ਪੁਆਇੰਟ ਦੇ ਉੱਪਰ ਜਿਹੜੀ ਸੁਰੱਖਿਆ ਦੇ ਵਿੱਚ ਜਿਹੜੇ ਇੱਥੇ ਜਵਾਨ ਜਿਹੜੇ ਤੈਨਾਤ ਨੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੋਈ ਸੁਰੱਖਿਆ ਕਿਉਂ ਜਿਹੜੀ ਇੱਥੇ ਚੈਕਿੰਗ ਉਹ ਨਹੀਂ ਜਿਹੜੀ ਕੀਤੀ ਜਾ ਰਹੀ, ਆਖਿਰ ਕੀ ਕਾਰਨ ਹੈ? ਕੋਈ ਬੜੀ ਵੱਡੀ ਇੱਕ ਜਿਹੜੀ ਚੂਕ ਹੈ ਉਹ ਜਿਹੜੀ ਉਹ ਦੇਖੀ ਜਾ ਸਕਦੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਹਾਈ ਅਲਰਟ ਦੇ ਉੱਪਰ ਇਸ ਸਮੇਂ ਜਿਹੜਾ ਪੰਜਾਬ ਚੱਲਦਾ ਰਿਹਾ। ਭਾਜੀ, ਇਸ ਸਮੇਂ ਜੇ ਅਸੀਂ ਗੱਲ ਕਰੀਏ ਸੁਰੱਖਿਆ ਦੇ ਲਿਹਾਜ਼ ਦੇ ਨਾਲ, ਸੋ ਕੋਈ ਵੀ ਵਾਹਨ ਦੀ ਜਾਂਚ ਕਿਉਂ ਨਹੀਂ ਕੀਤੀ ਜਾ ਰਹੀ?
Thank you ਜੀ, thank you, thank you.
ਹਾਂਜੀ।
On duty ਖੜੇ ਆ।
ਨਹੀਂ ਨਹੀਂ ਨਹੀਂ, ਡਿਊਟੀ ਤੇ ਤੁਸੀਂ ਖੜੇ ਹੋ, ਪਹਿਲੇ ਬੈਠੇ ਸੀਗੇ।
ਤੁਸੀਂ ਲੈ ਗਏ ਨਾ ਪਹਿਲਾਂ ਉਧਰ, ਉਧਰ ਲੈ ਲਓ ਹੁਣ ਜਾ ਕੇ।
ਨਹੀਂ ਨਹੀਂ, ਅਸੀਂ ਤੇ ਭਾਜੀ ਹਾਲੇ ਆਏ ਆ, ਤੁਸੀਂ ਇੱਥੇ ਬੈਠੇ ਸੀਗੇ।
ਹਾਂਜੀ, 12 ਘੰਟੇ 'ਚ ਬੰਦੇ ਨੇ ਬੈਠਣਾ ਵੀ ਖਲੋਣਾ ਵੀ ਹੈ ਜੀ, ਹਨਾ?
ਹਾਈ ਅਲਰਟ ਦੇ ਉੱਪਰ ਪੰਜਾਬ ਹੈ।
12 ਘੰਟੇ ਡਿਊਟੀ ਕਰਨੀ, ਬਹਿਣਾ ਵੀ ਖਲੋਣਾ। ਆਫਟਰ ਪੁਲਿਸ ਜਿਹੜੇ ਅਫਸਰ ਉਹ ਵੀ ਇੱਕ ਇਨਸਾਨ ਹੁੰਦੇ ਹਨਾ, ਆਹ ਚੀਜ਼ ਹੁੰਦੀ। ਬਾਕੀ ਅਸੀਂ ਕੋਈ ਐਬਸੈਂਟ ਨਹੀਂ, ਅਸੀਂ ਕੋਈ ਨਸ਼ਾ ਨਹੀਂ ਕੀਤਾ, ਅਸੀਂ ਕੋਈ ਰਿਸ਼ਵਤਖੋਰੀ ਨਹੀਂ ਕਰਦੇ ਪਏ ਜਿਹੜਾ ਸਾਡੇ ਤੇ ਕੋਈ ਆਬਜੈਕਟ ਕਰੇ।
ਨਹੀਂ ਨਹੀਂ ਨਹੀਂ, ਅਸੀਂ ਉਹ ਗੱਲ ਨਹੀਂ ਕਰ ਰਹੇ ਜਿਸ ਤਰ੍ਹਾਂ ਹਾਈ, ਨਹੀਂ ਨਹੀਂ, ਵੈਸੇ ਇੱਕ ਗੱਲ ਹੈ ਜੀ,
ਅਸੀਂ ਔਨ ਡਿਊਟੀ ਪ੍ਰਾਈਵੇਟ। ਦੇਖੋ ਪਤਾ ਕੀ ਗੱਲ ਆ, 12 ਘੰਟੇ ਡਿਊਟੀ ਹੁੰਦੀ, 12 ਘੰਟੇ ਕਦੀ ਵੀ ਲਗਾਤਾਰ ਚੈਕਿੰਗ ਨਹੀਂ ਹੁੰਦੀ, ਠੀਕ ਆ? 12 ਘੰਟੇ ਅਗਰ ਅਸੀਂ ਗੱਡੀਆਂ ਸਾਰੀਆਂ ਰੋਕਾਂਗੇ ਇੱਥੇ ਜਾਮ ਲੱਗੂਗਾ, ਫਿਰ ਤੁਸੀਂ ਸਾਡੇ ਵੱਲ ਮੂੰਹ ਮਾਈਕ ਹਟਾ ਕੇ ਉਹਨਾਂ ਦੇ ਮੂੰਹ ਅੱਗੇ ਕਰ ਲਓਗੇ, ਦੇਖੋ ਜੀ ਪੁਲਿਸ ਹਰਾਸਮੈਂਟ ਕਰ ਰਹੀ ਹੈ। ਅਸੀਂ ਔਨ ਡਿਊਟੀ ਪ੍ਰੈਜ਼ੈਂਟ।
ਸੋ ਇਹ ਅਜਮੇਰ ਸਿੰਘ ਜੀ ਹੈ ਜਿਨ੍ਹਾਂ ਨੇ ਇਹ ਇੱਥੋਂ ਦਾ ਜਿਹੜਾ ਰਿਪਲਾਈ ਕੀਤਾ ਹੈ ਕਿ ਅਸੀਂ 12 ਘੰਟੇ ਜਿਹੜੀ ਡਿਊਟੀ ਹੈ ਉਸ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਜਿਹੜੀ ਸੁਰੱਖਿਆ ਹੈ। ਭਾਵੇਂ ਹੈਰਾਨੀ ਦੀ ਗੱਲ ਹੈ ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਪੰਜਾਬ ਦੇ ਵਿੱਚ ਹਾਈ ਅਲਰਟ ਹੈ। ਸੁਰੱਖਿਆ ਦੇ ਲਿਹਾਜ਼ ਦੀ ਗੱਲ ਹੋਵੇ, ਇਹ ਪਾਸਾ ਜਿਹੜਾ ਹੈ ਪੰਜਾਬ ਤੋਂ ਹਿਮਾਚਲ ਦੇ ਵਿੱਚ ਐਂਟਰ ਕਰਦਾ ਹੈ। ਹਿਮਾਚਲ ਤੋਂ ਜਿਹੜੇ ਵਾਹਨ ਇੱਧਰ ਐਂਟਰ ਕਰ ਰਹੇ ਨੇ, ਭਾਵੇਂ ਉਹ ਵਾਹਨ ਕਿਸੇ ਤਰੀਕੇ ਦੇ ਨੇ, ਉਹਨਾਂ ਦੀ ਜਾਂਚ, ਉਹਨਾਂ ਦੀ ਕਿਸੇ ਤਰੀਕੇ ਦਾ ਪੱਖ ਹੈ ਉਹ ਨਹੀਂ ਕੀਤਾ ਜਾ ਰਿਹਾ। ਹੈਰਾਨੀ ਦੀ ਗੱਲ ਹੈ ਕਿ ਆਖਿਰ ਹਾਈ ਅਲਰਟ ਦੇ ਉੱਪਰ ਪਠਾਨਕੋਟ ਤੇ ਗੁਰਦਾਸਪੁਰ, ਇਸ ਤੋਂ ਬਾਅਦ ਗੁਰਦਾਸਪੁਰ ਜ਼ਿਲ੍ਹੇ ਦੀ ਵੀ ਰਿਪੋਰਟ ਤੁਹਾਨੂੰ ਦਿਖਾਵਾਂਗੇ। ਆਖਿਰ ਗੁਰਦਾਸਪੁਰ ਜ਼ਿਲ੍ਹੇ ਦੀ ਰਿਪੋਰਟ ਕੀ ਹੈ, ਉਹ ਵੀ ਤੁਹਾਡੇ ਨਾਲ ਤਸਵੀਰਾਂ ਜ਼ਰੂਰ ਸਾਂਝੀਆਂ ਕਰਾਂਗੇ। ਇਸ ਸਮੇਂ ਅਸੀਂ ਏਅਰ ਬੇਸ ਸਟੇਸ਼ਨ ਦੇ ਚੌਕ ਦੇ ਵਿੱਚ ਖੜੇ ਹਾਂ, ਜਿੱਥੇ 2016 ਦੇ ਵਿੱਚ ਅਟੈਕ ਹੋਇਆ ਸੀ ਏਅਰ ਬੇਸ ਸਟੇਸ਼ਨ ਪਠਾਨਕੋਟ ਦੇ। ਸੋ ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਇਸ ਸਮੇਂ ਏਅਰ ਬੇਸ ਸਟੇਸ਼ਨ ਦੇ ਨੂੰ ਰਸਤੇ ਨੂੰ ਜਾਣ ਵਾਲੀ ਤਸਵੀਰ ਹੈ ਔਰ ਬੜੀ ਹੈਰਾਨੀ ਦੀ ਗੱਲ ਹੈ, ਸੁਰੱਖਿਆ ਦੇ ਲਿਹਾਜ਼ ਨਾਲ ਇੱਕ ਵੀ ਕਰਮਚਾਰੀ ਇੱਥੇ ਮੌਜੂਦ ਨਹੀਂ ਹੈ। ਭਾਜੀ, ਕੀ ਨਾਮ ਹੈ ਆਪਣਾ?
ਮੇਰਾ ਨਾਂ ਦਰਸ਼ਨ ਹੈ, ਲੋਕਲ ਹੀ।
ਕਿੱਥੋਂ ਦੇ ਰਹਿਣ ਵਾਲੇ ਹੋ? ਸੋ ਏਅਰ ਬੇਸ ਦੇ ਉੱਪਰ ਪਹਿਲਾਂ ਹਮਲਾ ਹੋਇਆ ਸੀ ਪਠਾਨਕੋਟ ਦੇ, ਕਿਸ ਤਰ੍ਹਾਂ ਦੇਖ ਰਹੇ ਹੋ ਸੁਰੱਖਿਆ ਦੇ ਪ੍ਰਬੰਧ, ਕਿਸ ਤਰ੍ਹਾਂ ਦੇਖਦੇ ਹੋ ਪਠਾਨਕੋਟ ਦੇ ਇਸ ਸਮੇਂ?
ਠੀਕ ਹੀ ਹੈ, ਪਹਿਲੇ ਨਾਲੋਂ ਤਾਂ ਕਾਫੀ ਠੀਕ ਹੈ।
ਪਹਿਲਾਂ ਨਾਲੋਂ ਠੀਕ ਹੈ। ਕੋਈ ਸੁਰੱਖਿਆ ਕਰਮਚਾਰੀ ਇਸ ਚੌਂਕ 'ਚ ਤੁਹਾਨੂੰ ਨਜ਼ਰ ਆ ਰਿਹਾ?
ਇਸ ਟਾਈਮ ਤਾਂ ਕੋਈ ਵੀ ਨਹੀਂ ਨਜ਼ਰ ਆ ਰਿਹਾ।
ਇਸ ਟਾਈਮ ਕੋਈ ਨਹੀਂ ਹੈ। ਸੋ ਇਹ ਦੇਖੋ, ਅਲੱਗ-ਅਲੱਗ ਜਿਹੜੀ ਇਹ ਤਸਵੀਰ ਹੈ ਪਠਾਨਕੋਟ ਦੇ ਜਿਹੜੇ ਇਲਾਕੇ ਦੀ ਏਅਰਬੇਸ ਸਟੇਸ਼ਨ ਨੂੰ ਜਾਣ ਵਾਲਾ ਇਹ ਰਸਤਾ ਹੈ। ਸਾਹਮਣੇ ਜਿਹੜੀ ਤਸਵੀਰ ਹੈ, ਇਹ ਰਸਤਾ J&K ਨੂੰ ਜੋੜਨ ਵਾਲਾ ਹੈ। ਇਸ ਤੋਂ ਬਾਅਦ ਇਹ ਜਿਹੜਾ ਪਿੱਛੇ ਜਿਹੜਾ ਰਸਤਾ ਤੁਸੀਂ ਦੇਖ ਰਹੇ ਹੋ, ਇਹ ਹਿਮਾਚਲ ਤੋਂ ਆਉਣ ਵਾਲਾ ਪ੍ਰਮੁੱਖ ਰੋਡ ਹੈ, ਜਿਹੜਾ ਕਿ ਸਾਰੇ ਮਾਰਗਾਂ ਨੂੰ ਜੋੜਦਾ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਹਾਈ ਅਲਰਟ ਦੇ ਉੱਪਰ ਇਸ ਸਮੇਂ ਇਲਾਕਾ ਚੱਲ ਰਿਹਾ ਹੈ, ਪਰ ਸੁਰੱਖਿਆ ਦੇ ਲਿਹਾਜ਼ ਦੇ ਨਾਲ ਕਰਮਚਾਰੀ ਕੋਈ ਵੀ ਇੱਥੇ ਨਜ਼ਰ ਨਹੀਂ ਆ ਰਿਹਾ। ਸੋ ਇਹ ਤਸਵੀਰ ਹੈਰਾਨ ਕਰ ਦੇਣ ਵਾਲੀ ਹੈ ਪਠਾਨਕੋਟ ਤੋਂ ਕਿ ਆਖਿਰ ਸੁਰੱਖਿਆ ਦੇ ਪ੍ਰਬੰਧਾਂ ਦੇ ਵਿੱਚ ਐਡੀ ਵੱਡੀ ਜਿਹੜੀ ਚੂਕ ਹੈ, ਉਹ ਕਿਸ ਤਰੀਕੇ ਨਾਲ ਦੇਖੀ ਜਾ ਸਕਦੀ ਹੈ। ਅੱਜ ਦੀ ਇਸ ਰਿਐਲਿਟੀ ਰਿਪੋਰਟ ਦੇ ਵਿੱਚ ਤੁਹਾਨੂੰ ਤਸਵੀਰ ਜਿਹੜਾ ਏਰੀਆ ਹਿਮਾਚਲ ਤੋਂ ਲੈ ਕੇ J&K, J&K ਤੋਂ ਬਾਅਦ ਪੰਜਾਬ ਨੂੰ ਜਿਹੜਾ ਜੁਆਇੰਟ ਕਰਦਾ ਹੈ, ਉਹਦੀ ਤਸਵੀਰ ਦਿਖਾਵਾਂਗੇ ਕਿ ਕੋਈ ਸੁਰੱਖਿਆ ਕਰਮਚਾਰੀ ਉੱਥੇ ਮੌਜੂਦ ਹੈ ਕਿ ਆਖਿਰ ਕਿਉਂ ਨਹੀਂ ਹੈ। ਸੋ ਇਹ ਵੱਡੀ ਚੂਕ ਕਿਸੇ ਵੇਲੇ ਵੀ ਕਿਸੇ ਹਾਦਸੇ ਦਾ ਕਾਰਨ ਬਣ ਸਕਦੀ ਹੈ। ਇਸ ਤੋਂ ਬਾਅਦ ਦੀ ਰਿਪੋਰਟ ਤੁਹਾਨੂੰ ਦਿਖਾਣੇ ਆ। ਇਸ ਤੋਂ ਅੱਗੇ ਵਾਲਾ ਜਿਹੜਾ ਰਿਐਲਿਟੀ ਚੈੱਕ ਪੁਆਇੰਟ ਹੈ, ਉਹ ਰਹੇਗਾ ਦੀਨਾਨਗਰ ਦਾ ਪੁਲਿਸ ਸਟੇਸ਼ਨ, ਜਿੱਥੇ ਪਹਿਲਾਂ ਵੀ ਅਟੈਕ ਹੋ ਚੁੱਕਿਆ। ਕੀ ਉੱਥੇ ਕੋਈ ਸੁਰੱਖਿਆ ਦੇ ਲਿਹਾਜ਼ ਦੇ ਨਾਲ ਸੁਰੱਖਿਆ ਪ੍ਰਬੰਧ ਹੈ, ਉਹ ਵੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਆ। ਇਸ ਸਮੇਂ ਅਸੀਂ ਪਹੁੰਚ ਚੁੱਕੇ ਹਾਂ ਜੰਮੂ ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਉੱਪਰ। ਇਹ ਜਿਹੜੀ ਤਸਵੀਰ ਤੁਸੀਂ ਪਿੱਛੇ ਦੇਖ ਰਹੇ ਹੋ, ਜੰਮੂ ਅੰਮ੍ਰਿਤਸਰ ਨੈਸ਼ਨਲ ਹਾਈਵੇ ਦੀ ਤਸਵੀਰ ਹੈ ਔਰ ਬੜੀ ਹੀ ਹੈਰਾਨ ਕਰ ਦੇਣ ਵਾਲੀ ਤਸਵੀਰ ਹੈ, ਕਿਉਂਕਿ ਅਮਰਨਾਥ ਯਾਤਰਾ ਸ਼ੁਰੂ ਹੋ ਚੁੱਕੀ ਹੈ। ਇਸ ਸਮੇਂ ਜੇ ਗੱਲ ਹੋਵੇ ਤਾਂ ਸੁਰੱਖਿਆ ਦੇ ਲਿਹਾਜ਼ ਦੇ ਨਾਲ ਬੈਰੀਕੇਡਿੰਗ ਤਾਂ ਜ਼ਰੂਰ ਕੀਤੀ ਗਈ ਹੈ, ਪਰ ਕੋਈ ਵੀ ਕਰਮਚਾਰੀ ਇੱਥੇ ਵੀ ਨਜ਼ਰ ਨਹੀਂ ਆਇਆ। ਸੋ ਬੜੀ ਹੀ ਹੈਰਾਨੀ ਦੀ ਗੱਲ ਹੈ ਕਿ ਆਖਿਰਕਾਰ ਸੁਰੱਖਿਆ ਦੇ ਵਿੱਚ ਐਡੀ ਵੱਡੀ ਜਿਹੜੀ ਚੂਕ ਹੈ, ਉਹ ਕਿਸ ਤਰੀਕੇ ਦੇ ਨਾਲ ਹੋ ਸਕਦੀ ਹੈ। ਪਠਾਨਕੋਟ ਪੁਲਿਸ ਦੇ ਇਹ ਇਲਾਕੇ ਦੇ ਵਿੱਚ ਇਹ ਜਿਹੜੀ ਚੂਕ ਹੈ, ਹਿਮਾਚਲ ਤੋਂ ਲੈ ਕੇ ਇੱਥੋਂ ਤੱਕ ਦੀ ਜਿਹੜੀ ਸਰਹੱਦ ਹੈ, ਇਸ ਤੋਂ ਬਾਅਦ ਅੱਗੇ ਕੁਝ ਦੂਰੀ ਤੇ ਜ਼ਿਲ੍ਹਾ ਗੁਰਦਾਸਪੁਰ ਉਹ ਜਿਹੜਾ ਸ਼ੁਰੂ ਹੋ ਜਾਵੇਗਾ। ਔਰ ਇਹ ਜਿਹੜੀ ਤਸਵੀਰ ਤੁਸੀਂ ਦੇਖੋ ਕਿ ਅਮਰਨਾਥ ਯਾਤਰਾ ਸ਼ੁਰੂ ਹੋਣ ਤੋਂ ਬਾਅਦ ਲਗਾਤਾਰ ਜਿਹੜਾ ਰਸ਼ ਹੈ, ਉਹ ਸੜਕਾਂ ਤੇ ਦੇਖਣ ਨੂੰ ਮਿਲਿਆ। ਲਗਾਤਾਰ ਲੰਗਰ ਦੇ ਲਈ ਇੱਥੋਂ ਵਾਹਨ ਜਿਹੜੇ ਜਾ ਰਹੇ ਨੇ। ਔਰ ਹੈਰਾਨੀ ਦੀ ਗੱਲ ਹੈ ਕਿ ਜਦੋਂ ਤੱਕ ਇਹ ਜਿਹੜੀ ਤਸਵੀਰ ਦੇਖਣ ਨੂੰ ਮਿਲੇਗੀ ਤਾਂ ਇੱਕ ਪਾਸੇ ਪਠਾਨਕੋਟ ਅਤੇ ਗੁਰਦਾਸਪੁਰ ਦੇ ਵਿੱਚ ਹਾਈ ਅਲਰਟ ਕੀਤਾ ਗਿਆ ਹੈ, ਰੈੱਡ ਅਲਰਟ ਕੀਤਾ ਗਿਆ ਹੈ, ਕਿਉਂਕਿ ਜਦੋਂ ਤੋਂ ਬਮਿਆਲ ਸੈਕਟਰ ਦੇ ਨਾਲ ਇਲਾਕਿਆਂ ਦੇ ਵਿੱਚ ਪੈਂਦੇ ਸੰਦਿਗਧ ਦੇਖੇ ਗਏ ਨੇ, ਉਸ ਤੋਂ ਬਾਅਦ ਦੀਨਾਨਗਰ ਰੇਲਵੇ ਸਟੇਸ਼ਨ ਦੇ ਕਰੀਬ ਸੰਦਿਗਧ ਦੇਖੇ ਗਏ ਨੇ, ਪਰ ਫਿਰ ਵੀ ਸੁਰੱਖਿਆ ਦੇ ਵਿੱਚ ਜਿਹੜੀ ਚੂਕ ਹੈ, ਕਿਤੇ ਨਾ ਕਿਤੇ ਹਾਨੀਕਾਰਕ ਸਾਬਿਤ ਹੋ ਸਕਦੀ ਹੈ। ਇਸ ਤੋਂ ਬਾਅਦ ਦੀ ਜਿਹੜੀ ਰਿਪੋਰਟ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਗੁਰਦਾਸਪੁਰ ਜ਼ਿਲ੍ਹੇ ਦੀ ਕੀ ਰਿਪੋਰਟ ਹੈ। ਇਹ ਦੋ ਜ਼ਿਲ੍ਹਿਆਂ ਦੀ ਰਿਪੋਰਟ ਤੁਹਾਡੇ ਨਾਲ ਅੱਜ Daily Post Punjab Haryana Himachal ਦੀ ਉਹ ਅਸੀਂ ਸਾਂਝੀ ਕਰਾਂਗੇ। ਇਸ ਤੋਂ ਬਾਅਦ ਅਸੀਂ ਰੁਖ ਕਰਦੇ ਹਾਂ ਪਠਾਨਕੋਟ ਤੋਂ ਗੁਰਦਾਸਪੁਰ ਦੀ ਤਰਫ ਔਰ ਕੀ ਇਸ ਸਮੇਂ ਜਿਹੜੇ ਸੁਰੱਖਿਆ ਦੇ ਲਿਹਾਜ਼ ਦੇ ਨਾਲ ਹਾਲਾਤ ਬਣੇ ਹੋਏ ਨੇ, ਉਹ ਜ਼ਰੂਰ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਇਸ ਸਮੇਂ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਔਰ ਜਿਸ ਤਰੀਕੇ ਨਾਲ ਤੁਹਾਨੂੰ ਅਸੀਂ ਹਿਮਾਚਲ ਤੋਂ ਲੈ ਕੇ ਪੂਰੀ ਜਿਹੜੀ ਸੁਰੱਖਿਆ ਦੀ ਰਿਪੋਰਟ ਦਿਖਾਈ ਹੈ, ਇਸ ਸਮੇਂ ਇਹ ਜਿਹੜੀ ਸੁਰੱਖਿਆ ਦੀ ਰਿਪੋਰਟ ਹੈ, ਇਹ ਜਿਹੜੀ ਤੁਹਾਨੂੰ ਇਲਾਕਾ ਪਹਿਲੇ ਪਿੱਛੇ ਦਿਖਾ ਰਹੇ ਹਾਂ, ਇਹ ਉਹੀ ਏਰੀਆ ਜਦੋਂ ਦੀਨਾਨਗਰ ਦੇ ਵਿੱਚ ਪੁਲਿਸ ਸਟੇਸ਼ਨ ਤੇ ਅਟੈਕ ਹੋਇਆ ਸੀ ਟੈਰਰਿਸਟ ਵੱਲੋਂ, ਜਿਹੜਾ ਏਰੀਆ ਜਿਸ ਤੋਂ ਐਂਟਰੀ ਕੀਤੀ ਗਈ ਸੀ, ਇਹੀ ਰਸਤੇ ਤੋਂ ਬਮਿਆਲ ਨਰੋਟ ਵਾਲੀ ਸਾਈਡ ਤੋਂ ਇਹ ਰਸਤਾ ਆਉਂਦਾ ਹੈ ਜੋ ਕਿ J&K ਦੀ ਤਰਫ ਤੋਂ ਆਉਂਦਾ ਹੈ ਔਰ ਉਸ ਤੋਂ ਬਾਅਦ ਇਸ ਇਲਾਕੇ ਦੀ ਵਰਤੋਂ ਕਰਦੇ ਹੋਏ ਸ਼ਹਿਰ ਦੇ ਵਿੱਚ ਐਂਟਰ ਕਰਦੇ ਨਾਲ ਹੀ ਉਸ ਤੋਂ ਬਾਅਦ ਜਦੋਂ ਰਸਤੇ 'ਚ ਗੋਲਾਬਾਰੀ ਸ਼ੁਰੂ ਕੀਤੀ ਗਈ ਤੇ ਉਸ ਤੋਂ ਬਾਅਦ ਪੁਲਿਸ ਸਟੇਸ਼ਨ ਦੇ ਉੱਪਰ ਅਟੈਕ ਕਰ ਦਿੱਤਾ ਜਾਂਦਾ। ਤਾਂ ਸੁਰੱਖਿਆ ਦੇ ਲਿਹਾਜ਼ ਦੇ ਨਾਲ ਦੀਨਾਨਗਰ ਦੀ ਅਸੀਂ ਗੱਲ ਕਰਦੇ ਹਾਂ ਤਾਂ ਇਹ ਪ੍ਰਮੁੱਖ ਜਿਹੜਾ ਇਸ ਸਮੇਂ ਨਾਕਾ ਹੈ, ਪਰ ਫਿਲਹਾਲ ਕੁਝ ਸੁਰੱਖਿਆ ਕਰਮਚਾਰੀ ਇੱਥੇ ਮੌਜੂਦ ਜਿਹੜੇ ਜ਼ਰੂਰ ਨਜ਼ਰ ਆ ਰਹੇ ਨੇ, ਜਿਹੜੇ ਕਿ ਆਉਣ ਜਾਣ ਵਾਲੇ ਜਿਹੜੇ ਵਾਹਨ ਨੇ ਉਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕਰਦੇ ਹੋਏ ਜ਼ਰੂਰ ਨਜ਼ਰ ਆ ਰਹੇ ਨੇ। ਪਰ ਕਿਉਂਕਿ ਇਸ ਸਮੇਂ ਹਾਈ ਅਲਰਟ ਦੇ ਉੱਪਰ ਪਠਾਨਕੋਟ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਹੋਵੇ, ਸੁਰੱਖਿਆ ਦੇ ਲਿਹਾਜ਼ ਦੇ ਨਾਲ ਇਸ ਸਮੇਂ ਪੂਰੇ ਤਰੀਕੇ ਦੇ ਨਾਲ ਹਾਈ ਅਲਰਟ ਦੇ ਉੱਪਰ ਚੱਲਦਾ ਨਜ਼ਰ ਆ ਰਿਹਾ ਹੈ। ਪਰ ਦੀਨਾਨਗਰ ਦੇ ਵਿੱਚ ਇਸ ਸਮੇਂ ਜਿਹੜੇ ਸੁਰੱਖਿਆ ਦੇ ਕੁਝ ਪ੍ਰਬੰਧ ਨੇ ਉਹ ਜਿਹੜੇ ਕੁਝ ਸਹੀ ਜ਼ਰੂਰ ਨਜ਼ਰ ਆ ਰਹੇ ਨੇ। ਜਿਹੜੇ ਵਾਹਨ ਆ ਜਾ ਰਹੇ ਨੇ ਉਹਨਾਂ ਨੂੰ ਰੋਕਣ ਦਾ ਪ੍ਰਯਾਸ ਕੀਤਾ ਜਾਂਦਾ ਹੈ, ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਫਿਲਹਾਲ ਦੀਨਾਨਗਰ ਦੇ ਵਿੱਚ ਜਿਹੜੀ ਸੁਰੱਖਿਆ ਹੈ ਉਹ ਥੋੜੇ ਤਰੀਕੇ ਦੇ ਨਾਲ ਚਾਕ ਚੌਬੰਦ ਨਜ਼ਰ ਜ਼ਰੂਰ ਜਿਹੜੀ ਉਹ ਆ ਰਹੀ ਹੈ। ਸੋ ਇਹ ਜਿਹੜੇ ਵਾਹਨ ਜੰਮੂ ਦੀ ਤਰਫ ਤੋਂ, ਜਿਹੜੇ ਇਲਾਕਾ ਬੰਬਿਆਲ ਦਾ ਤਰਫ ਦਾ ਹੈ, ਉਸ ਇਲਾਕੇ ਤੋਂ ਆਉਂਦੇ ਨੇ, ਤਾਂ ਉਹਨਾਂ ਦੀ ਜਿਹੜੀ ਸੁਰੱਖਿਆ ਜਾਂਚ ਹੈ। Stop, stop, stop. ਇਹ ਜਿਹੜੇ ਵਹੀਕਲਸ ਤੁਸੀਂ ਦੇਖ ਰਹੇ ਹੋ ਤਸਵੀਰ, ਕਿਸ ਤਰੀਕੇ ਦੇ ਨਾਲ ਜਿਹੜੇ ਬਾਹਰੇ ਜਿਹੜੇ ਏਰੀਆ ਤੋਂ ਐਂਟਰ ਕਰ ਰਹੇ ਨੇ ਉਹਨਾਂ ਦੀ ਸੁਰੱਖਿਆ ਜਾਂਚ ਦੇ ਹੇਤੂ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਰੋਕ ਕੇ ਚੈੱਕ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਸਮੇਂ ਹਾਈ ਅਲਰਟ ਦੇ ਉੱਪਰ ਇਹ ਜਿਹੜਾ ਏਰੀਆ ਚੱਲ ਰਿਹਾ ਹੈ। ਕੁਝ ਦਿਨ ਪਹਿਲਾਂ ਇੱਥੇ ਸੰਦਿਗਧ ਦੇਖੇ ਗਏ ਸੀ, ਉਸ ਤੋਂ ਬਾਅਦ ਲਗਾਤਾਰ ਪੁਲਿਸ ਜਿਹੜੀ ਹੈ ਉਹ ਕੁਝ ਸਤਰਕ ਨਜ਼ਰ ਆ ਰਹੀ ਹੈ ਔਰ ਜਿਹੜੇ ਵਾਹਨ ਆ ਰਹੇ ਨੇ ਉਹਨਾਂ ਦੀ ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੋ ਇਹ ਜਿਹੜੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ ਔਰ ਦੀਨਾਨਗਰ ਇਲਾਕਾ ਜਿਹੜਾ ਸੈਂਟਰ ਪੁਆਇੰਟ ਹੈ, ਜਦੋਂ ਦੀਨਾਨਗਰ ਦੇ ਵਿੱਚ ਅਟੈਕ ਹੋਇਆ ਸੀ ਤਾਂ ਸਭ ਤੋਂ ਪਹਿਲਾਂ ਜਿਹੜਾ ਸੈਂਟਰ ਪੁਆਇੰਟ ਸੀਗਾ ਉਹ ਜਿਹੜਾ ਦੀਨਾਨਗਰ ਦਾ ਹੀ ਮੰਨਿਆ ਜਾਂਦਾ ਸੀ। ਸੋ ਇਸ ਤੋਂ ਬਾਅਦ ਜਿਹੜੇ ਇੱਥੇ ਕਰਮਚਾਰੀ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਕਿਸ ਤਰੀਕੇ ਦੀ ਸੁਰੱਖਿਆ ਜਿਹੜੀ ਇਸ ਸਮੇਂ ਜਿਹੜੀ ਜਾਂਚ ਕੀਤੀ ਜਾ ਰਹੀ ਹੈ?
सर, जो भी है शक्की जो भी आता है,
ਇਹ ਗੱਲ ਕਰੋਗਾ।
ਸਰ ਜੀ।
ਜੀ।
ਸਰ ਜੀ, ਬੇਨਤੀ ਇਹ ਆ ਵੀ ਜੋ ਆਪਾਂ ਕ੍ਰਿਮੀਨਲ ਆ, ਆਪਾਂ ਉਹਨਾਂ ਦੀ ਚੈਕਿੰਗ ਕਰ ਰਹੇ ਆ।
ਠੀਕ ਹੈ।
ਤੇ ਆਪਾਂ ਵੇਖਣਾ ਵੀ ਕੌਣ ਬੰਦਾ ਕਿੱਦਾਂ ਦਾ ਕ੍ਰਿਮੀਨਲ ਆ ਜਾਂ ਉਹਨਾਂ ਦਾ ਕਿੱਦਾਂ ਦਾ ਕੀ ਹਿਸਾਬ ਕਿਤਾਬ ਆ। ਆਪਾਂ ਉਹਨਾਂ ਦਾ ਜਾਂ ਕੋਈ ਵੈਪਨ ਜਾਂ ਕੋਈ ਹਥਿਆਰ ਲੈ ਕੇ ਤਾਂ ਨਹੀਂ ਜਾ ਰਿਹਾ, ਕੋਈ ਚਿੱਟਾ ਲੈ ਕੇ ਤਾਂ ਨਹੀਂ ਜਾ ਰਿਹਾ, ਜਾਂ ਕੋਈ ਇਹੋ ਜਿਹਾ ਕ੍ਰਾਈਮ ਤਾਂ ਨਹੀਂ ਕਰ ਰਿਹਾ। ਆਪਾਂ ਉਹਦੇ ਸਬੰਧ।
ਸੋ ਇਹ ਸੁਰੱਖਿਆ ਕਰਮਚਾਰੀ ਜਿਹੜੇ ਇੱਥੇ ਮੌਜੂਦ ਨੇ, ਫਿਲਹਾਲ ਸਤਰਕ ਨਜ਼ਰ ਆ ਰਹੇ ਨੇ, ਕਿਉਂਕਿ ਇਹ ਜਿਹੜਾ ਸੈਂਟਰ ਪੁਆਇੰਟ ਹੈ, ਇਸ ਤੋਂ ਬਾਅਦ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਸ ਤਰੀਕੇ ਦੇ ਨਾਲ ਜਿਹੜੀ ਸੁਰੱਖਿਆ ਦੀ ਜਾਂਚ ਹੈ ਉਹ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।